ਇਸ ਸਮੇਂ ਮੋਹਾਲੀ ਦੇ ਐਸਐਸਪੀ ਨੇ ਬਹੁਤ ਸਾਰੇ ਖੁਲਾਸੇ ਕੀਤੇ ਨੇ। ਜੀ ਹਾਂ ਦੋਸਤੋ, Rana Balachaur ਦੇ ਕਤਲ ਮਾਮਲੇ ਨੂੰ ਲੈ ਕੇ Mankirt aulakh ਨਹੀਂ ਸੀ ਸ਼ੂਟਰਾਂ ਦੇ ਨਿਸ਼ਾਨੇ ਤੇ, ਇਹ ਐਸਐਸਪੀ ਮੋਹਾਲੀ ਨੇ ਬਿਆਨ ਦਿੱਤਾ ਹੈ। ਰਾਣਾ ਬਲਾਚੌਰੀਆ ਦਾ ਹੀ ਕਤਲ ਕਰਨ ਆਏ ਸਨ ਸ਼ੂਟਰ, ਮੋਹਾਲੀ ਦੇ ਐਸਐਸਪੀ ਨੇ ਦਿੱਤੀ ਹੈ ਜਾਣਕਾਰੀ। ਕਿਉਂਕਿ ਤੁਹਾਨੂੰ ਪਤਾ ਹੈ ਸੋਸ਼ਲ ਮੀਡੀਆ ਤੇ ਕੁਝ ਅਫਵਾਹਾਂ ਵੀ ਚੱਲ ਰਹੀਆਂ ਹੁੰਦੀਆਂ ਨੇ ਕਿ Mankirt aulakh ਨੇ ਉੱਥੇ ਆਉਣਾ ਸੀ ਤਾਂ ਕਰਕੇ ਗੋਲੀਆਂ ਚੱਲੀਆਂ, ਕੀ ਪਤਾ Mankirt aulakh ਹੀ ਉਹਨਾਂ ਦਾ ਟਾਰਗੇਟ ਹੋਵੇ। ਇਹੋ ਜਿਹਾ ਕੁਝ ਨਹੀਂ ਹੈ, ਤਾਂ ਮੋਹਾਲੀ ਦੇ ਐਸਐਸਪੀ ਨੇ ਇਹ ਕਲੀਅਰ ਕਰ ਦਿੱਤਾ ਹੈ। ਪੁਰਾਣੀ ਇੱਕ ਵੀਡੀਓ ਕਲਿੱਪ ਵੀ Mankirt aulakh ਦੀ ਵਾਇਰਲ ਹੋ ਰਹੀ ਆ, ਇੱਕ ਵਾਰੀ ਤੁਸੀਂ ਸੁਣੋ Mankirt aulakh ਨੇ ਇੱਕ ਵਾਰੀ ਕੀ ਕਿਹਾ ਸੀ ਵੀ ਪੰਜਾਬ ਦੇ ਵਿੱਚੋਂ ਹੁਣ ਆਪਸੀ ਲੜਾਈਆਂ ਖਤਮ ਹੋ ਜਾਣੀ ਚਾਹੀਦੀਆਂ ਨੇ।
ਇਹ ਪਹਿਲਾਂ ਯੂਪੀ ਐਵੇਂ ਦਾ ਹੁੰਦਾ ਸੀ ਕਹਿੰਦੇ ਵੀ ਉਹ, ਹੁਣ ਉਹ ਚੀਜ਼ਾਂ ਪੰਜਾਬ 'ਚ ਬਹੁਤ ਲਗਾਤਾਰ ਹੀ ਬਹੁਤ ਬਹੁਤ ਕੁਛ। ਮੈਂ ਸਾਰਿਆਂ ਗੈਂਗਸਟਰਾਂ ਭਰਾਵਾਂ ਨੂੰ ਕਹਿੰਦਾ, ਨਾ ਕਰੋ ਯਾਰ ਆਹ ਚੀਜ਼ਾਂ। ਪਤਾ ਕੀ ਹੈ, ਜਿਹਦਾ ਪੁੱਤ ਮਰਦਾ ਨਾ ਉਹਨੂੰ ਪਤਾ ਕਿਉਂ ਆ ਚੀਜ਼ਾਂ ਵੀ ਨਾ ਹੋਣ ਯਾਰ। ਬੜਾ ਵਧੀਆ ਪੰਜਾਬ ਆਪਣਾ, ਬਹੁਤ ਘੈਂਟ ਆ ਯਾਰ।
ਇਹ ਵੀਡੀਓ ਹੈਗੀ ਤਾਂ ਬਹੁਤ ਪੁਰਾਣੀ ਆ, ਪਰ ਹੁਣ ਇਹ ਵੀਡੀਓ ਕਲਿੱਪ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਪਰ ਜੋ Mankirt aulakh ਨੇ ਗੱਲ ਕਹੀ ਆ, ਕਹੀ ਤਾਂ ਬਿਲਕੁਲ ਸੱਚ ਆ ਵੀ ਪੰਜਾਬ ਦੇ ਵਿੱਚ ਇੱਦਾਂ ਨਹੀਂ ਹੋਣਾ ਚਾਹੀਦਾ ਹੈ। ਗੈਂਗਸਟਰ ਭਰਾਵਾਂ ਨੂੰ ਜਿਹੜੀ ਆ ਅਪੀਲ ਕੀਤੀ ਸੀ Mankirt aulakh ਨੇ ਜਿਸ ਸਮੇਂ ਹੜ੍ਹ ਆਏ ਸੀ ਪੰਜਾਬ ਦੇ ਵਿੱਚ।